ਹੋਰ ਭਗਤਾ, ਸਭ ਠੀਕ ਐ?
ਹਾਂ ਹਾਂ, ਠੀਕ ਆ, ਠੀਕ ਆ।
ਜਿਉਂਦਾ ਵਸਦਾ ਰਹਿ, ਵਾਰੇ ਨਿਆਰੇ ਹੋ ਜਾਣਗੇ ਤੇਰੇ, ਜੇ ਬਾਬਿਆਂ ਦੀ ਤੂੰ ਇੱਕ ਗੱਲ ਮੰਨੇ।
ਕਿਹੜੀ ਗੱਲ ਆ?
ਦੇਖ ਭਗਤਾ, ਹੁਣ ਤੇਰੇ ਕੋਲੇ ਇੱਕ ਗੱਡੀ ਆ।
ਉਹ ਮੇਰੀ ਨਹੀਂ ਹੈ, ਤਾਂ ਪਤਾ ਡਰਾਈਵਰ ਹੈ ਤੇ।
ਉਹੀ ਤੈਨੂੰ ਗੱਲ ਕਹਿਣ ਲੱਗਿਆ। ਜੇ ਤੂੰ ਬਾਬਿਆਂ ਦੀ ਇੱਕ ਗੱਲ ਮੰਨੇ, ਤੈਨੂੰ ਐਸਾ ਕੁਛ ਕਰਕੇ ਦਵਾਂਗੇ ਮੰਤਰ, ਗੱਡੀਆਂ ਦੀਆਂ ਲਾਈਨਾਂ ਲੱਗ ਜਾਣਗੀਆਂ ਤੇਰੇ ਘਰੇ।
ਲੈ, ਤੇਰੇ ਕਹੇ ਤੋਂ ਕੋਈ ਡਿਫੈਂਡਰ ਨਾ ਜੇ ਮੇਰੇ ਕੋਲੇ।
ਉਹ ਭਗਤਾ, ਸਾਰਾ ਕੁਛ ਹੋ ਜਾਣਾ, ਤੂੰ ਗੱਲ ਤਾਂ ਮੰਨ ਇੱਕ ਬਾਬਿਆਂ ਦੀ। ਬਾਬਿਆਂ ਨੇ ਬੜੀ ਦੂਰ ਜਾਣਾ, ਥੋੜਾ ਮਾਇਆ ਦਾ ਕਰ ਕੋਈ ਇੰਤਜ਼ਾਮ ਹੀਲਾ।
ਬਾਬੇ, ਗੱਲ ਇਹ ਹੈ ਵੀ ਮਾਇਆ ਦਾ ਮੁਸ਼ਕਲ ਹੈ ਕੰਮ। ਅੱਜ ਕੱਲ ਮਹਿੰਗਾਈ ਬਹੁਤ ਹੈ, ਮਾਇਆ ਦੀ ਗੱਲ ਨਹੀਂ ਹੈ। ਉਹ ਜੱਗੀ, ਉਹ ਯਾਰ ਤੋਲਣ ਪਾ ਕੇ ਪੂਰਾ ਆਟਾ ਯਾਰ ਕੌਲੀ ਚ।
ਉਹ ਭਗਤਾ, ਅਸੀਂ ਕੀ ਕਰਨਾ ਆਟਾ? ਜਦੋਂ ਸਾਨੂੰ ਭੁੱਖ ਲੱਗਣੀ ਆ, ਦੋ ਪ੍ਰਸ਼ਾਦੇ ਕਿਤੋਂ ਮੰਗ ਕੇ ਛਕ ਲੈਣੇ ਨੇ। ਅਸੀਂ ਕਿਹੜਾ ਘਰ ਭਰਨੇ ਨੇ? ਬੜੀ ਦੂਰ ਜਾਣਾ ਬਾਬਿਆਂ ਨੇ ਯਾਤਰਾ ਤੇ, ਥੋੜੀ ਮਾਇਆ ਦੀ ਲੋੜ ਆ।
ਨਾਲੇ ਕਹਿੰਦੇ ਬਾਬੇ ਨੂੰ ਮਾਇਆ ਨਾਲ ਪਿਆਰ ਨਹੀਂ ਹੁੰਦਾ।
ਪਿਆਰ ਕਿਹੜਾ ਕਰਦਾ ਭਗਤਾ, ਕਿਰਾਇਆ ਭਾੜਾ ਤਾਂ ਲੱਗਦੀ ਆ ਹੁਣ।
ਅੱਛਾ।
ਲੈ ਭਗਤਾ, ਤੇਰੇ ਮੱਥੇ ਦੀਆਂ ਰੇਖਾਵਾਂ ਅਸੀਂ ਪੜ੍ਹ ਲੀਆਂ, ਤੈਨੂੰ ਖੁੱਲੇ ਗੱਫੇ ਆਉਣਗੇ, ਗੱਡੀਆਂ ਤੇਰੇ ਬਾਰਾਂ 'ਚ ਖੜਨਗੀਆਂ, ਗੱਡੀਆਂ ਦਾ ਮਾਲਕ ਬਣੇਗਾ ਤੂੰ। ਇੱਕ ਸੇਵਾ ਤੈਨੂੰ ਲਾਈ ਆ, ਉਹ ਨਿਭਾ ਦੇ ਭਗਤਾ ਬਸ, ਹੋਰ ਸਾਨੂੰ ਕਿਸੇ ਵੀ ਚੀਜ਼ ਦਾ ਕੋਈ ਲਾਲਚ ਨਹੀਂ ਹੈਗਾ।
ਉਹ ਮੈਂ ਤੇਰੇ ਵਰਗੇ ਦੀਆਂ ਗੱਲਾਂ 'ਚ ਨਹੀਂ ਆਉਣ ਵਾਲਾ। ਹੱਟਾ ਕੱਟਾ ਪਿਆ ਤੂੰ, ਚੰਗਾ ਭਲਾ ਤੰਦਰੁਸਤ, ਕਮਾ ਕੇ ਖਾਇਆ ਕਰੋ ਮਾੜਾ ਮੋਟਾ।
ਉਹ ਇਹ ਵੀ ਤਾਂ ਭਗਤਾ ਕਮਾਈ ਆ ਸਾਡੀ, ਦਰ ਦਰ ਫਿਰਦੇ ਆ, ਦਰ ਦਰ ਮੰਗਣਾ ਕਿਹੜਾ ਕੋਈ ਸੌਖੀ ਗੱਲ ਪਈ ਆ।
ਤਾਂ ਹੀ ਤਾਂ ਕਹਿ ਰਿਹਾ ਵੀ ਕੰਮ ਕਰੋ, ਖਾਓ।
ਦੇਖ ਲਾ ਭਗਤਾ, ਫਿਰ ਬਾਬਿਆਂ ਨੂੰ ਨਿਰਾਸ਼ ਨਹੀਂ ਮੋੜੀਦਾ ਹੁੰਦਾ। ਚੱਲ ਠੀਕ ਆ ਭਗਤਾ, ਤੇਰੀ ਮਰਜ਼ੀ।
ਤੈਨੂੰ ਮੈਂ ਦੁਬਾਰੇ ਫੇਰ ਕਹਿਣਾ ਵੀ ਕੰਮ ਕਰਕੇ ਖਾਇਆ ਕਰੋ, ਕਮਾਇਆ ਕਰੋ, ਐ ਹੱਡ ਹਰਾਮੀ ਨਹੀਂ ਹੁੰਦੀ, ਹੁੰਦੇ ਮਾੜਾ ਹੁੰਦਾ। ਖਾ ਲਿਆ ਕਰੋ, ਕੰਮ ਕਰਕੇ ਖਾਇਆ ਕਰੋ।
ਉਹ ਭਗਤਾ, ਅਸੀਂ ਤੈਥੋਂ ਸਲਾਹ ਨਹੀਂ ਮੰਗੀ, ਅਸੀਂ ਤੈਥੋਂ ਮਾਇਆ ਮੰਗੀ ਆ।
ਹਾਂ।